ਤੁਹਾਨੂੰ ਸੱਚੀ ਮੁੱਚੀ ਘਰ ਪੈਸੇ ਦੀ ਲੋੜ ਹੋਵੇ, ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਸਾਕ ਸੰਬੰਧੀ, ਕੋਈ ਯਾਰ ਮਿੱਤਰ ਤੁਹਾਡੀ ਮਦਦ ਕਰਨ ਦੇ ਵਿੱਚ ਅਸਮਰਥ ਹੋਵੇ, ਤਾਂ ਤੁਹਾਡੇ ਕੋਲ ਥੱਕ ਹਾਰ ਕੇ ਫਿਰ ਇੱਕੋ ਹੀ ਰਸਤਾ ਲੱਭਦਾ ਵੀ ਜਾਂ ਤਾਂ ਅਸੀਂ ਕਿਸੇ ਵਿਆਜੀ ਕੋਲੋਂ ਪੈਸੇ ਲੈ ਲਈਏ, ਜਿਹੜਾ ਬੰਦਾ ਵਿਆਜ ਤੇ ਪੈਸੇ ਦਿੰਦਾ, ਜਾਂ ਫਿਰ ਅਸੀਂ ਕਿਸੇ ਬੈਂਕ 'ਚ ਜਾਈਏ, ਉੱਥੇ ਗੱਲ ਕਰੀਏ, ਉਹਨਾਂ ਨੂੰ ਆਪਣੀ ਹਾਲ ਦਹਾਈ ਦੱਸੀਏ ਵੀ ਸਾਨੂੰ ਕੁਝ ਪੈਸੇ ਚਾਹੀਦੇ ਆ, ਆਹ ਸਾਡੇ ਕਾਗਜ਼ ਪੱਤਰ ਆ ਤੇ ਤੁਸੀਂ ਸਾਨੂੰ ਲੋਨ ਦੇ ਦਿਓ। ਜਦੋਂ ਅਸੀਂ ਕਿਸੇ ਬੈਂਕ ਦੇ ਵਿੱਚ ਚਲੇ ਜਾਂਦੇ ਆ ਤੇ ਅਗਲੇ ਨੂੰ ਜਦੋਂ ਅਸੀਂ ਇੰਨੀ ਗੱਲ ਕਹਿੰਦੇ ਆ ਨਾ ਵੀ ਮਾਤੜ ਜਿਹੇ ਬੰਦੇ ਆ, ਇੰਨੀ ਕੁ ਸਾਡੀ ਆਮਦਨ ਆ ਤੇ ਇੰਨਾ ਕੁ ਲੋਨ ਚਾਹੀਦਾ, ਤੇ ਉਹ ਬੰਦਾ ਜਿਹੜਾ ਨਾ ਬੈਂਕ ਵਾਲਾ, ਉਹ ਤੁਹਾਡੇ ਨਾਲ ਕੋਈ ਬਹੁਤੀ ਵਧੀਆ ਗੱਲ ਹੀ ਨਹੀਂ ਕਰਦਾ। ਉਹਨੂੰ ਪਤਾ ਹੁੰਦਾ ਕਿ ਯਾਰ ਅਗਰ ਇਹ ਬੰਦੇ ਨੇ ਪੈਸੇ ਨਹੀਂ ਮੋੜੇ ਤੇ ਇਹ ਜਿਹੜਾ ਵਾ ਇਹ ਕੇਸ ਖਰਾਬ ਹੋ ਗਿਆ, ਤਾਂ ਇਹ ਮੇਰੀ ਸਾਰੀ ਉਮਰ ਫਾਈਲ ਦੇ ਵਿੱਚ ਮੇਰੇ ਨਾਲ ਨੱਥੀ ਹੋ ਜਾਣਾ ਕਿ ਆਹ ਲੋਨ ਮੈਂ ਪਾਸ ਕੀਤਾ ਸੀਗਾ ਤੇ ਇਹ ਜਿਹੜਾ ਬੰਦਾ ਬੈਂਕਰਪਟ ਹੋ ਗਿਆ। ਇਹ ਤਾਂ ਗੱਲ ਉਸ ਸ਼ਖਸ ਦੀ ਹੈ ਜਿਹੜਾ ਜਿਉਂਦਾ ਜਾਗਦਾ, ਜਿਹੜਾ ਚਲਾ ਗਿਆ ਬੈਂਕ ਦੇ ਵਿੱਚ, ਜਿਹਨੂੰ ਪੈਸੇ ਦੀ ਲੋੜ ਆ, ਜਿਹਨੂੰ ਪੈਸੇ ਚਾਹੀਦੇ ਆ। ਪਰ ਤੁਸੀਂ ਇਹ ਦੇਖੋ ਵੀ ਇੱਕ ਸ਼ਖਸ ਇਸ ਦੁਨੀਆ ਤੇ ਨਹੀਂ ਹੈਗਾ, ਉਹ ਇਸ ਦੁਨੀਆ ਤੋਂ ਰੁਖਸਤ ਹੋ ਚੁੱਕਾ, ਭਾਵ ਕਿ ਉਹ ਜਿਉਂਦਾ ਨਹੀਂ ਹੈਗਾ, ਉਹਦੀ ਮੌਤ ਹੋ ਚੁੱਕੀ ਆ। ਉਹਦੇ ਨਾਂ ਦੇ ਉੱਤੇ ਬੈਂਕ ਦੇ ਕੁਝ ਮੁਲਾਜ਼ਮ ਤੇ ਪਿੰਡ ਦੀ ਸਰਕਾਰੀ ਸਭਾ ਦੇ ਜਿਹੜੇ ਕੁਝ ਨੁਮਾਇੰਦੇ ਆ, ਉਹ ਕੀ ਕਰਦੇ ਆ? ਲੋਨ ਲੈ ਲੈਂਦੇ ਆ। ਹੁਣ ਉਹ ਲੋਨ ਕਿੰਨਾ ਲੈਂਦੇ ਆ? ਲੋਨ ਉਹ ਲੈ ਲੈਂਦੇ ਆ 1,90,000 ਦਾ। ਜਿੱਦਣ 1,90,000 ਉਸ ਮਰੇ ਹੋਏ ਵਿਅਕਤੀ ਦੇ ਅਕਾਊਂਟ ਦੇ ਵਿੱਚ ਆ ਜਾਂਦਾ, ਤਾਂ ਉਸੇ ਦਿਨ ਹੀ ਮਿਲੀ ਭੁਗਤ ਦੇ ਨਾਲ ਬੈਂਕ ਦੇ ਮੁਲਾਜ਼ਮ ਤੇ ਸਹਿਕਾਰੀ ਸਭਾ ਦੇ ਜਿਹੜੇ ਮੈਂਬਰ ਆ, ਉਹ ਕੀ ਕਰਦੇ ਆ? 1,92,000 ਦਾ ਲੋਨ ਹੋਰ ਲੈ ਲੈਂਦੇ ਆ। ਲਗਭਗ 3,85,000 ਰੁਪਈਆ ਜਿਹੜਾ ਇਹ ਲੋਨ ਲੈ ਲੈਂਦੇ ਆ। ਇਹਦੀ ਹੌਲੀ ਹੌਲੀ ਖਬਰ ਉੱਡਣ ਲੱਗਦੀ ਹੈ, ਪੈਸੇ ਕਢਾ ਲੈਂਦੇ ਆ, ਪੈਸੇ ਇਹ ਵਰਤ ਲੈਂਦੇ ਆ। ਜਦੋਂ ਪੈਸੇ ਵਰਤ ਲੈਂਦੇ ਆ, ਇਹਦੇ ਬਾਰੇ ਬੈਂਕ ਦੇ ਹੀ ਕੁਝ ਮੁਲਾਜ਼ਮ, ਜਿਹੜੀ ਸਰਕਾਰੀ ਕੋਆਪਰੇਟਿਵ ਬੈਂਕਾਂ ਹੁੰਦੀਆਂ, ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ। ਖਬਰ ਹੈਗੀ ਆ ਇਹ ਪਿੰਡ ਧੁੱਗਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦੀ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਯਾਰ ਆ ਜਿਹੜਾ ਸ਼ਖਸ ਜਿਹਦੇ ਨਾਂ ਤੇ ਲੋਨ ਲਿਆ ਗਿਆ, ਇਹ ਤਾਂ ਹੁਣ ਦੁਨੀਆ ਤੇ ਹੀ ਨਹੀਂ ਆ, ਤੇ ਇਹਦੀ ਮੌਤ ਤੋਂ ਬਾਅਦ ਦੋ ਵਾਰੀ ਲੋਨ ਕਿੱਦਾਂ ਲੈ ਲਿਆ ਗਿਆ, ਦੋ ਵਾਰੀ ਲੋਨ ਪਾਸ ਕਿੱਦਾਂ ਹੋਇਆ ਔਰ ਉਹਦੇ ਨਾਂ ਦੇ ਉੱਤੇ, ਤੇ ਫਿਰ ਇਹ ਕਢਾਇਆ ਕਿਹਨੇ, ਉਹਦਾ ਕੋਈ ATM card, ਉਹਦਾ ਕੋਈ ਚੈੱਕ ਬੁੱਕ ਕੌਣ ਵਰਤੀ ਜਾਂਦਾ? ਇਹਦੇ ਬਾਰੇ ਜਦੋਂ ਖਬਰ ਫੈਲਦੀ ਆ ਪਿੰਡ ਦੇ ਵਿੱਚ ਵੀ ਤੇ ਅਫਸਰਾਂ ਦੇ ਤੱਕ ਵੀ, ਇਹ ਡਰ ਜਾਂਦੇ ਆ। ਇਹ ਫਟਾਫਟ ਕੀ ਕਰਦੇ ਆ ਵੀ 2,65,000 ਰੁਪਈਆ ਜਿਹੜਾ ਫਿਰ ਖਾਤੇ 'ਚ ਜਮ੍ਹਾਂ ਕਰਾ ਦਿੰਦੇ ਆ। ਇੱਕ ਸ਼ਖਸ ਦੁਨੀਆ ਤੇ ਨਹੀਂ ਆ, ਤੁਸੀਂ ਇਮੇਜਿਨ ਕਰੋ, ਪਹਿਲਾਂ ਉਹਦੇ ਨਾਂ ਤੇ ਲੋਨ ਲੈ ਲਿਆ, ਉਹਦੇ ਡਾਕੂਮੈਂਟ ਲਾ ਦਿੱਤੇ, ਇੱਕ ਵਾਰੀ ਲੋਨ ਲਿਆ, ਉਸੇ ਦਿਨ ਸ਼ਾਮ ਨੂੰ ਫੇਰ ਲੋਨ ਲੈ ਲਿਆ, ਕਿਉਂਕਿ ਕੋਈ ਪੁੱਛਣ ਗਿੱਛਣ ਵਾਲਾ ਤੇ ਹੈ ਹੀ ਨਹੀਂ ਆ। ਆਪ ਹੀ ਅਸੀਂ ਸਾਰਾ ਕੁਝ ਜਦੋਂ ਕਰਨਾ, ਪਰਮਿਸ਼ਨ ਵੀ ਆਪ ਹੀ ਦੇਣੀ ਆ, ਪੁੱਛਣ ਗਿੱਛਣ ਵਾਲਾ ਵੀ ਕੋਈ ਨਹੀਂ, ਤੇ ਜੋ ਮਰਜ਼ੀ ਕਰੀ ਜਾਓ। ਪਹਿਲਾਂ 1,92,000 ਲਿਆ, ਉਸੇ ਦਿਨ 1,90,000 ਫੇਰ ਲੈ ਲਿਆ, ਪੈਸੇ ਵਰਤ ਲਏ।
ਜਦੋਂ ਇਹ ਮਾਮਲਾ vigilance ਦੇ ਧਿਆਨ 'ਚ ਆਉਂਦਾ ਤਾਂ ਇਹਨਾਂ ਨੂੰ ਪਤਾ ਲੱਗਦਾ ਵੀ ਹੁਣ vigilance ਨੇ ਸ਼ਿਕੰਜਾ ਜਿਹੜਾ ਉਹ ਕੱਸ ਲੈਣਾ। ਤਾਂ ਇਹ ਕੀ ਕਰਦੇ ਆ, 2,65,000 ਰੁਪਈਆ ਜਿਹੜਾ ਨਾ ਆਪਣੇ ਵੱਲੋਂ ਵਿਆਜ ਸਮੇਤ ਜਮ੍ਹਾਂ ਕਰਾ ਦਿੰਦੇ ਆ ਵੀ ਚਲੋ ਇਹ ਹੁਣ ਮਾਮਲਾ ਜਿਹੜਾ ਇਹ ਠੰਡਾ ਹੋ ਗਿਆ। ਪਰ ਕਿਉਂਕਿ ਹੈ ਤਾਂ ਧੋਖਾਧੜੀ ਆ, ਬੰਦਾ ਦੁਨੀਆ ਤੇ ਹੀ ਨਹੀਂ ਹੈਗਾ, ਤੁਸੀਂ ਕਿੱਦਾਂ ਲੋਨ ਲੈ ਲਿਆ, ਕਿਹਨੇ ਉਹਦੇ ਸਾਈਨ ਕੀਤੇ, ਕਿਹਨੇ ਪਾਸ ਕੀਤਾ, ਕਿਹਨੇ ਵੈਰੀਫਾਈ ਕੀਤਾ ਵੀ ਇਹ ਜਿਹੜਾ ਸ਼ਖਸ ਆ ਇਹ ਦੁਨੀਆ ਤੇ ਜਿਉਂਦਾ ਜਾਗਦਾ, ਇਹਦਾ ਸੋਰਸ ਆਫ ਇਨਕਮ ਭਾਵ ਕਿ ਇਹਦਾ ਆਮਦਨ ਦੇ ਸੋਰਸਸ ਆ, ਆਮਦਨ ਦਾ ਸਾਧਨ ਆ ਵਾ, ਇੰਨੀ ਇਹਦੀ ਕਿਸ਼ਤ ਬਣੂਗੀ, ਇਹ ਦਊਗਾ ਕਿੱਦਾਂ, ਇਹ ਕੁਝ ਤੇ ਵੈਰੀਫਾਈ ਹੋਇਆ ਨਹੀਂ, ਪਰ ਕਾਗਜ਼ਾਂ ਦੇ ਵਿੱਚ ਸਭ ਕੁਝ ਹੋਇਆ। ਜਦੋਂ ਫਿਰ vigilance ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਪਹਿਲਾਂ ਤਾਂ ਉਹ ਤਿੰਨ ਬੰਦੇ ਜਿਹੜੇ ਪਿੰਡ ਦੇ ਸਹਿਕਾਰੀ ਸਭਾ ਦੇ ਜਿਹੜੇ ਮੈਂਬਰ ਸੀ ਉਹ ਗ੍ਰਿਫਤਾਰ ਹੁੰਦੇ ਆ ਤੇ ਨਾਲ ਹੀ ਬੈਂਕ ਦੇ ਮੁਲਾਜ਼ਮ ਗ੍ਰਿਫਤਾਰ ਹੁੰਦੇ ਆ। ਹੁਣ ਇਹਨਾਂ ਚੋਂ ਕੁਝ ਮੁਲਾਜ਼ਮ ਜਿਹੜੇ ਆ ਇਹ ਰਿਟਾਇਰ ਹੋ ਚੁੱਕੇ ਸੀਗੇ, ਇਹਨਾਂ ਦੇ ਬੱਚੇ ਹੋ ਸਕਦਾ ਸੈਟਲ ਹੋ ਗਏ ਹੋਣ ਲਾਈਫ ਦੇ ਵਿੱਚ, ਕਈਆਂ ਦੇ ਬੱਚੇ ਜਿਹੜੇ ਵਿਦੇਸ਼ 'ਚ ਹੋਣ, ਪਰ ਹੁਣ ਇਹਨਾਂ ਦੀਆਂ ਫੋਟੋਆਂ ਆ, ਖਬਰ ਜਿਹੜੀ ਆ ਇਸ ਵੇਲੇ ਪ੍ਰਮੁੱਖਤਾ ਦੇ ਨਾਲ ਛਾਇਆ ਹੋ ਰਹੀ ਹੈ। ਤੇ ਹੈਰਾਨੀ ਦੀ ਗੱਲ ਹੈ ਤੇ ਸ਼ਰਮ ਦੀ ਗੱਲ ਵੀ ਆ ਵੀ ਕੇਵਲ 3,85,000 ਰੁਪਇਆ, ਜਦ ਕਿ ਇਹਨਾਂ ਦੀ ਸੈਲਰੀ ਵੀ ਚੰਗੀ ਭਲੀ ਹੋਊਗੀ। ਮੈਨੂੰ ਲੱਗਦਾ ਨਹੀਂ ਵੀ 8-9 ਜਾਣਿਆਂ ਨੇ ਮਿਲ ਕੇ ਇਹ 3 ਲੱਖ ਦਾ ਕੀਤਾ ਕੀ ਹੋਊਗਾ, 3,85,000 ਦਾ, ਇਹ ਤਾਂ ਇਹੀ ਬਿਹਤਰ ਜਾਣਦੇ ਆ। ਆਮ ਬੰਦਾ ਜਿਹੜਾ ਉਹਨੂੰ ਜਦੋਂ ਬੈਂਕ ਤੋਂ ਲੋਨ ਨਹੀਂ ਮਿਲਦਾ ਨਾ, ਫਿਰ ਉਹ ਇਧਰੋਂ ਉਧਰੋਂ ਵਿਆਜੀ ਫੜ ਲੈਂਦਾ ਤੇ ਵਿਆਜ ਦੇ ਦੇ ਕੇ ਉਹਦਾ ਬੁਰਾ ਹਾਲ ਹੋ ਜਾਂਦਾ। ਔਰ ਬੜੇ ਕੇਸਿਸ ਦੇ ਵਿੱਚ ਦੇਖਦੇ ਆ ਵੀ ਲੋਕ ਨਾ ਵਿਚਾਰੇ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੇ, ਕਹਿੰਦੇ ਭਾਈ ਹੁਣ ਵਿਆਜ ਜਿਹੜਾ ਉਹ ਨਹੀਂ ਦਿੱਤਾ ਜਾਂਦਾ। ਜੇ ਇਹੀ ਲੋਨ, ਜੇ ਤੁਹਾਡੇ ਹੱਥ ਦੇ ਵਿੱਚ ਪਾਵਰ ਹੈ, ਜੇ ਤੁਹਾਡੇ ਸਿਗਨੇਚਰ ਦੇ ਨਾਲ, ਜੇ ਤੁਹਾਡੇ ਦਸਤਖਤਾਂ ਦੇ ਨਾਲ ਲੱਖਾਂ ਰੁਪਈਆ ਕਿਸੇ ਨੂੰ ਲੋਨ ਮਿਲ ਸਕਦਾ, ਤਾਂ ਤੁਸੀਂ ਉਸ ਲੋੜਵੰਦ ਨੂੰ ਕਿਉਂ ਨਹੀਂ ਦਿੰਦੇ ਭੱਜ ਭੱਜ ਕੇ, ਜਿਹਨੂੰ ਇੱਕੋ ਵਾਰੀ ਦਿਨ ਦੇ ਵਿੱਚ ਦੋ ਵਾਰੀ ਤੁਸੀਂ ਲੋਨ ਦੇ ਦਿੱਤਾ, ਜਿਹੜਾ ਬੰਦਾ ਧਰਤੀ ਤੇ ਹੈ ਨਹੀਂ, ਤੇ ਤੁਸੀਂ ਉਹਨਾਂ ਬੰਦਿਆਂ ਨੂੰ ਦਿਓ ਜਿਹੜੇ ਵਿਚਾਰੇ ਫਾਈਲ ਲੈ ਕੇ ਤੁਹਾਡੇ ਬੈਂਕ 'ਚ ਆਉਂਦੇ ਆ ਵੀ ਅਸੀਂ ਕੋਈ ਕੰਮਕਾਰ ਕਰਨਾ, ਅਸੀਂ ਕੋਈ ਜਿਹੜਾ ਮਾੜਾ ਮੋਟਾ ਜਿਹੜਾ ਕੋਈ ਖਾਣ ਪੀਣ ਦੀ ਰੇਹੜੀ ਸੈਟਅਪ ਕਰਨੀ ਆ, ਜਾਂ ਮਾੜਾ ਮੋਟਾ ਕੋਈ ਆਟੋ ਰਿਕਸ਼ਾ ਚਲਾਉਣਾ, ਜਾਂ ਕੋਈ ਹੋਰ ਛੋਟਾ ਮੋਟਾ ਕੰਮ ਜਿਹੜਾ 1.5, 2, 3 ਲੱਖ ਰੁਪਏ 'ਚ ਸ਼ੁਰੂ ਹੋ ਜਾਂਦਾ, ਤੁਸੀਂ ਉਹਨਾਂ ਨੂੰ ਲੋਨ ਕਿਉਂ ਨਹੀਂ ਦਿੰਦੇ ਤਾਂ ਜੋ ਜਿਹੜੀ ਬੇਰੁਜ਼ਗਾਰੀ ਆ ਉਹਨੂੰ ਠੱਲ ਪਾਈ ਜਾ ਸਕੇ। ਕੇਵਲ ਤੁਸੀਂ ਆਪਣੀ ਪਾਵਰ ਵੀ ਦੱਸੀ ਹੈ, ਤੁਸੀਂ ਇਹ ਵੀ ਦੱਸਿਆ ਵੀ ਸਰਕਾਰ ਲੋਨ ਦੇ ਵੀ ਸਕਦੀ ਹੈ। ਜੇ ਇੱਕ ਬੰਦੇ ਨੂੰ ਇੱਕ ਦਿਨ 'ਚ ਦੋ ਵਾਰੀ ਲੋਨ ਦਿੱਤਾ ਜਾ ਸਕਦਾ, ਇਹ ਤੋਂ ਇਹ ਵੀ ਸਿੱਧ ਹੁੰਦਾ ਵੀ ਸਰਕਾਰ ਜੇ ਚਾਹਵੇ ਤਾਂ ਲੋਨ ਦੇ ਸਕਦੀ ਹੈ, ਪਰ ਇਦਾਂ ਹੁੰਦਾ ਨਹੀਂ ਹੈ। ਬਹੁਤ ਸਾਰੇ ਲੋਕ ਜਿਹੜੇ ਆ ਜਿਨ੍ਹਾਂ ਨੂੰ ਲੋਨ ਦੀ ਦਰਕਾਰ ਹੁੰਦੀ ਆ, ਜੇ ਉਹਨਾਂ ਨਾਲ ਗੱਲ ਕਰੋ ਉਹ ਕਹਿੰਦੇ ਯਾਰ ਕਿਤੋਂ ਪ੍ਰਾਈਵੇਟ ਲੈ ਲਓ, ਇਹ ਬੈਂਕਾਂ ਤੋਂ ਸਾਡੀ ਗੱਲ ਨਹੀਂ ਬਣਨੀ। ਉਹਦਾ ਕਾਰਨ ਹੈ ਵੀ ਸਾਡੇ ਕੋਲੋਂ ਇਹਨਾਂ ਦੇ ਡਾਕੂਮੈਂਟਸ ਹੀ ਪੂਰੇ ਨਹੀਂ ਹੋਣੇ। ਪਰ ਇਸ ਬੈਂਕ ਦੇ ਮੁਲਾਜ਼ਮਾਂ ਨੇ ਤੇ ਜਿਹੜੇ ਕੁਝ ਇਹਨਾਂ ਦੇ ਸਾਥੀ ਸੀਗੇ ਇਸ ਕਮੇਟੀ ਦੇ, ਸਹਿਕਾਰੀ ਕੋਆਪਰੇਟਿਵ ਸੁਸਾਇਟੀ ਦੇ, ਇਹਨਾਂ ਨੇ ਮਿਲ ਕੇ ਉਸ ਮਰੇ ਹੋਏ ਬੰਦੇ ਦੇ ਡਾਕੂਮੈਂਟਸ ਤਿਆਰ ਕੀਤੇ, ਉਹਦੇ ਸਾਰੇ ਸਰਟੀਫਿਕੇਟ ਤਿਆਰ ਕੀਤੇ, ਉਹਦਾ ਸੋਰਸ ਆਫ ਇਨਕਮ ਤਿਆਰ ਕੀਤਾ ਤੇ ਬਾਅਦ ਚੋਂ ਇੱਕੋ ਦਿਨ ਦੇ ਵਿੱਚ 1,92,000 ਤੇ 1,90,000 ਦਾ ਲੋਨ ਜਿਹੜਾ ਉਹ ਪਾਸ ਕਰਾ ਲਿਆ, ਪੈਸੇ ਵਰਤ ਲਏ। ਤੇ ਜਦੋਂ ਪਤਾ ਲੱਗਾ ਵੀ ਇਹ ਤਾਂ ਖਬਰ ਹੁਣ vigilance ਕੋਲ ਪਹੁੰਚ ਗਈ ਆ ਤੇ 2,65,000 ਜਮ੍ਹਾਂ ਵੀ ਕਰਾ ਦਿੱਤਾ, ਪਰ ਆਖਰਕਾਰ vigilance ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
Subscribe to One India channel and never miss an update.